ਚਿੱਠੀ ਆਈ ਤੁਹਾਨੂੰ?
ਹਾਂਜੀ, ਚਿੱਠੀ ਆਈ ਸੀ।
ਕੀ ਲਿਖਿਆ ਸੀ ਚਿੱਠੀ 'ਚ?
ਵੀ ਪੈਸੇ ਦੀ ਲੋੜ ਹੈ, ਪੈਸੇ ਦਿਓ, 10 ਲੱਖ ਖਰੀਦਣਾ ਹੈ।
ਉਦੋਂ
ਕਿਸੇ ਦੇ ਹੱਥ ਸੁਨੇਹਾ ਵੀ ਦਿੱਤਾ ਸੀ ਵੀ ਅਸੀਂ ਆਵਾਂਗੇ ਤੇ ਪੈਸੇ ਲੈ ਕੇ ਜਾਣੇ। ਮੇਰਾ ਵੀ ਸਾਹਮਣਾ ਹੋਇਆ ਸੀ ਐਸੇ ਜਿਹੜੇ ਨਕਲੀ ਖਾੜਕੂ ਬਣੇ ਫਿਰਦੇ ਸੀ ਨਾ, ਪੈਸੇ ਪੂਸੇ ਲੁੱਟਣ ਵਾਲੇ। ਸਾਡੇ ਨਾਲ ਬੰਦੇ ਬੰਦੇ ਵੀ ਸੀਗੇ, ਪਰ ਉਹ ਇਹ ਹੈ ਵੀ ਉਹਨਾਂ ਨੇ ਬਾਅਦ 'ਚ ਇਹ ਸੁਨੇਹਾ ਦਿੱਤਾ ਸੀ ਵੀ ਉਹ ਇਹਨਾਂ ਦੇ ਨਾਲ ਜੇ ਬੰਦੇ ਨਾ ਹੁੰਦੇ ਤਾਂ ਅਸੀਂ ਅੱਜ ਕੁਛ ਕਰਕੇ ਜਾਣਾ ਸੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਨਕਲੀ ਖਾੜਕੂ ਨੇ?
ਪਤਾ ਕਰ ਲੱਗ ਗਿਆ ਸੀ। ਮੇਰਾ ਵੀ ਸਾਹਮਣਾ ਹੋਇਆ ਸੀ ਐਸੇ ਕਿਸੇ ਜਿਹੜੇ ਨਕਲੀ ਖਾੜਕੂ ਬਣੇ ਫਿਰਦੇ ਸੀ ਨਾ, ਪੈਸੇ ਪੂਸੇ ਲੁੱਟਣ ਵਾਲੇ। ਉਹਦੇ ਨਾਲ ਫਿਰ ਸਾਡੇ ਨਾਲ ਬੰਦੇ ਬੰਦੇ ਵੀ ਸੀਗੇ, ਪਰ ਉਹ ਇਹ ਹੈ ਵੀ ਉਹਨਾਂ ਨੇ ਬਾਅਦ 'ਚ ਇਹ ਸੁਨੇਹਾ ਦਿੱਤਾ ਸੀ ਵੀ ਉਹ ਇਹਨਾਂ ਦੇ ਨਾਲ ਜੇ ਬੰਦੇ ਨਾ ਹੁੰਦੇ ਤਾਂ ਅਸੀਂ ਅੱਜ ਕੁਛ ਕਰਕੇ ਜਾਣਾ ਸੀ। ਅਤੇ ਫਿਰ ਇਹ ਸੁਨੇਹਾ ਦਿੱਤਾ ਵੀ ਸਾਨੂੰ ਪੈਸੇ ਦਿਓ, ਤਾਂ ਉਹ ਕਹਿੰਦੇ ਦਿੱਤੇ ਤਾਂ ਹੈ ਨਹੀਂ ਗੇ, ਅਸੀਂ ਕਿਹਨੂੰ ਦੇਣੇ ਸੀਗੇ। ਉਹ ਜਿਹੜਾ ਬੰਦਾ ਤਕੜਾ ਹੋ ਜਾਂਦਾ ਸੀ ਅੱਗੋਂ ਕੁਛ ਨਹੀਂ, ਖੈਰ ਉਹ ਹੋਰ ਬੰਦਾ ਲੱਭਣ ਲੱਗ ਜਾਂਦੇ ਸੀ, ਉਹਦੇ ਤੋਂ ਹਟ ਜਾਂਦੇ ਸੀ ਪਾਸੇ। ਇਹ ਜਿਹਾ ਕੁਛ ਤਾਂ ਜਿਹੜੇ ਉਹ ਦੌਰ ਵੀ ਵੇਖਿਆ ਸੀ।
ਹੂੰ ਹੂੰ
ਅਤੇ ਜਿਹੜੇ ਅਸਲੀ ਸਹੀ ਲਾਈਨ 'ਤੇ ਚੱਲਣ ਵਾਲੇ ਸੀ ਉਹ ਨਹੀਂ ਹੈ ਕਰਦੇ ਸੀ। ਜਿਹੜੇ ਉਹਨਾਂ ਦੀ ਆੜ ਦੇ ਵਿੱਚ ਮਤਲਬ ਲੋਕਾਂ ਨੂੰ ਲੁੱਟਣ ਘਸੁੱਟਣ ਵਾਲੀ ਗੱਲ ਵੀ ਉਹ ਵੀ ਇੱਕ ਚੱਲ ਰਿਹਾ ਸੀ ਉਹ ਦੌਰ 'ਚ।
ਚਿੱਠੀ ਆਈ ਤੁਹਾਨੂੰ?
ਹਾਂਜੀ, ਚਿੱਠੀ ਆਈ ਸੀ।
ਕੀ ਲਿਖਿਆ ਸੀ ਚਿੱਠੀ 'ਚ?
ਵੀ ਪੈਸੇ ਦੀ ਲੋੜ ਹੈ, ਪੈਸੇ ਦਿਓ,
ਹੂੰ
10 ਲੱਖ ਖਰੀਦਣਾ ਹੈ।
ਉਦੋਂ ਤੱਕ ਇੱਕ ਫਿਲਮ ਕਰੀ ਸੀ ਤੁਸੀਂ, ਦੋ?
ਉਦੋਂ ਇੱਕ ਅੱਧੀ ਕੀਤੀ ਹੋਣੀ।
ਹੂੰ
ਗੱਭਰੂ ਪੰਜਾਬ ਦਾ ਆਈ ਸੀ ਪਹਿਲੀ।
ਹੂੰ ਤਾਂ ਚਿੱਠੀ ਕੋਈ ਫੜਾ ਕੇ ਗਿਆ ਜਾਂ ਘਰ ਸਿੱਟ ਦਿੱਤੀ ਗਈ, ਕਿਵੇਂ?
ਨਹੀਂ, ਉਹ ਡਾਕ ਰਾਹੀਂ ਆਈ ਸੀ।
ਹੂੰ
ਅਤੇ ਫਿਰ ਕਿਸੇ ਦੇ ਹੱਥ ਸੁਨੇਹਾ ਵੀ ਦਿੱਤਾ ਸੀ ਵੀ ਅਸੀਂ ਆਵਾਂਗੇ ਅਤੇ ਪੈਸੇ ਲੈ ਕੇ ਜਾਣੇ। ਉਸ ਮਾਹੌਲ 'ਚ ਇਸ ਤਰ੍ਹਾਂ ਦੇ ਬੜੇ ਕਿੱਸੇ ਹੁੰਦੇ ਸੀਗੇ ਬਹੁਤ ਸਾਰੇ। ਸਾਡੇ ਮੇਰੇ ਪਿੰਡ ਦੇ ਬੰਦੇ ਕਈ ਇਸ ਤਰ੍ਹਾਂ ਇਹੋ ਜਿਹੇ ਕੰਮ 'ਚ ਆ ਗਏ ਸੀ। ਤਾਂ ਪਰ ਜਿਹੜੇ ਸਹੀ ਇਸ ਲਹਿਰ ਦੇ ਸਹੀ ਬੰਦੇ ਸੀ, ਜਿਹੜੇ ਇਸ ਨੂੰ ਸਹੀ ਪਾਸੇ ਚਲਾਉਣਾ ਚਾਹੁੰਦੇ ਸੀਗੇ, ਉਹ ਨਹੀਂ ਸੀ ਇਸ ਤਰ੍ਹਾਂ ਕਰਦੇ। ਉਹਨਾਂ ਦੀ ਆੜ 'ਚ ਕੁਛ ਗਲਤ ਬੰਦੇ ਸੀ,
ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਨਕਲੀ ਖਾੜਕੂ ਨੇ?
ਕਿਉਂਕਿ ਅਸੀਂ ਪਤਾ ਕਰਵਾਇਆ ਸੀ ਸਹੀ ਬੰਦੇ ਵੀ ਉਹ ਨਕਲੀ ਸੀ। ਪਤਾ ਕਰ ਲੱਗ ਗਿਆ ਸੀ ਕਿਸੇ ਢੰਗ ਨਾਲ ਨਾ, ਵੱਡੇ ਭਾਜੀ ਹੋਰਾਂ ਨੇ ਪਤਾ ਕਰਵਾਇਆ ਸੀ।
ਹੂੰ ਹੂੰ ਗੁੱਗੂ ਗਿੱਲ ਦੀ ਸਭ ਤੋਂ ਵੱਡੀ ਤਾਕਤ ਕੀ ਹੈਗੀ?
ਸਭ ਤੋਂ ਵੱਡੀ ਤਾਕਤ ਆਪਣਾ ਪਰਿਵਾਰ, ਆਪਣੀ ਪੰਜਾਬੀਅਤ, ਆਪਣੀਆਂ ਜੜ੍ਹਾਂ, ਪਿੰਡ, ਸਾਰਾ ਕੁਛ।
ਸਭ ਤੋਂ ਵੱਡੀ ਕਮਜ਼ੋਰੀ?
ਉਹ ਵੀ ਪਰਿਵਾਰ।
ਪਰਿਵਾਰ ਤੋਂ ਬਿਨਾਂ ਤੁਸੀਂ ਇੱਕ ਮਿੰਟ ਵੀ ਨਹੀਂ ਰਹਿ ਸਕਦੇ?
ਨਹੀਂ, ਕਿਉਂਕਿ ਜਿਹਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ ਉਹ ਤੁਹਾਡੀ ਤਾਕਤ ਵੀ ਹੁੰਦਾ ਹੈ ਔਰ ਤੁਸੀਂ ਉਹਦਾ ਕੰਡਾ ਵੀ ਨਹੀਂ ਸਹਾਰ ਸਕਦੇ, ਇਹੀ ਕਹਿ ਸਕਦੇ।
ਹੂੰ ਹੂੰ। ਕਦੇ ਜਦੋਂ ਹਿੱਟ ਹੋ ਗਏ, ਜਿਵੇਂ ਆਮ ਤੌਰ 'ਤੇ ਹੁੰਦਾ ਹੈਗਾ, ਕੋਈ ਵੀ ਬੰਦਾ ਜਦੋਂ ਹਿੱਟ ਹੋ ਜਾਂਦਾ ਜਾਂ ਪਾਵਰਫੁਲ ਹੋ ਜਾਂਦਾ, ਉਹਦਾ ਦਿਮਾਗ ਖਰਾਬ ਹੋ ਜਾਂਦਾ ਕਿਸੇ ਦਾ ਵੀ।
ਜੀ।
ਤੁਹਾਡੇ ਕਦੇ ਦਿਮਾਗ ਨੂੰ ਫੇਮ ਚੜ੍ਹਿਆ? ਕਦੇ ਕੋਈ ਦੌਰ ਸੀ ਜਿਹੜਾ ਤੁਹਾਨੂੰ ਲੱਗਦਾ ਯਾਰ ਆਹ ਉਦੋਂ ਐਂ ਹੋ ਗਏ ਸੀਗੇ?
ਨਾ ਨਾ, ਅਸਲ 'ਚ ਨਾ ਜੇ ਇਕੱਲਾ ਬੰਦਾ ਹੋਵੇ ਨਾ, ਮੇਰੇ ਖਿਆਲ 'ਚ ਉਹਦੇ 'ਤੇ ਅਸਰ ਇਹ ਚੀਜ਼ਾਂ ਦਾ ਹੋ ਵੀ ਸਕਦਾ। ਮੇਰੇ 'ਤੇ ਤਾਂ ਖੈਰ ਨਹੀਂ ਹੋਇਆ। ਅਤੇ ਬਜ਼ੁਰਗਾਂ ਦੀ ਛਤਰ ਛਾਇਆ ਥੱਲੇ ਰਹਿਣਾ ਵੀ ਇੱਕ ਤੁਹਾਨੂੰ ਕੰਮ ਆਉਂਦੀ ਹੈ ਗੱਲ। ਉਹਨਾਂ ਉਹ ਹਰ ਵੇਲੇ ਪੈਰ ਪੈਰ 'ਤੇ ਤੁਹਾਨੂੰ ਸਿੱਧੇ ਰਾਹ ਪਾਉਂਦੇ ਰਹਿੰਦੇ ਆ। ਔਰ ਸਾਨੂੰ ਤਾਂ ਹਮੇਸ਼ਾ ਤਰਬੀਅਤ ਹੀ ਇਸ ਤਰ੍ਹਾਂ ਦੀ ਸੀ ਕਿ ਭਾਈਚਾਰਾ ਪਹਿਲਾਂ, ਬਾਕੀ ਚੀਜ਼ਾਂ ਬਾਅਦ 'ਚ।